ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵਿੜੰਗ ਤੋਂ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ। ਬਾਈ ਗੋਪੀ ਦੇ ਘਰੇ ਪਹੁੰਚੇ। ਅੱਜ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਜਰਸੀ ਵਿਖਾਉਣੀ ਹੈ ਦੋਸਤੋ, ਵੱਛੀ ਨੂੰ ਜਨਮ ਦਿੱਤਾ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ ਬਾਈ ਗੋਪੀ, ਇੱਕ ਵਾਰੀ ਨੰਬਰ ਦੱਸੀ ਆਪਣਾ।
ਬਾਹਠ ਅੱਠ ਸੰਤਾਲੀ ਚੁਰਾਸੀ ਤਿੰਨ ਸਤਾਰਾਂ ਜੀ।
ਠੀਕ ਆ, ਅੱਜ ਇੱਕ ਨਾ ਗਈ ਆ ਬਾਈ?
ਹਾਂਜੀ, ਇੱਕ ਇੱਕ।
ਠੀਕ ਆ, ਤੇ ਇਹਦੀ ਗੱਲ ਕਰ ਲਈਏ ਵੀ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਅੱਜ ਨੌਵਾਂ ਦਸਵਾਂ ਦਿਨ ਲੱਗ ਰਿਹਾ।
ਨੌਵਾਂ ਦਸਵਾਂ ਦਿਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬੱਚਾ?
ਮਗਰ ਬੱਚੀ, ਬੱਚੀ ਜੀ ਮਗਰ।
ਵੱਛੀ ਨੂੰ ਜਨਮ ਦਿੱਤਾ।
ਹਾਂ, ਬਹੁਤ ਵਧੀਆ ਬੱਚੀ ਆ।
ਲਓ ਬਈ, ਫੇਸ ਚੈੱਕ ਕਰੋ ਵੱਛੀ ਦਾ, ਬਹੁਤ ਪਿਆਰਾ ਫੇਸ, ਸੋਹਣੀ ਵੱਛੀ ਆ ਦੋਸਤੋ। ਅੱਖਾਂ ਉੱਖਾਂ ਦੀ ਕੁਆਲਿਟੀ ਚੈੱਕ ਕਰੋ ਦੋਸਤੋ, ਅੱਖਾਂ ਹੋਣੀ ਜੇ ਗੱਲ ਕਰੀਏ ਨਾ ਬਾਹਰ ਨੂੰ ਉੱਭਰੀਆਂ ਹੋਈਆਂ, ਤੇ ਕੰਨਾਂ ਦੀ ਕੁਆਲਿਟੀ ਦੇਖੋ, ਬਹੁਤ ਸੋਹਣੀ ਆ। ਤੇ ਬਈ ਗੋਪੀ, ਇਹਦਾ ਜੇ ਗੱਲ ਕਰੀਏ ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ ਵੈੜ ਸੂਆ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ, ਨੌ ਦਸ ਮੰਨੋ ਜੀ।
ਦਸ ਦਿਨ ਹੋ ਗਏ ਹੋਣੇ ਬਈ? ਕਿੰਨਾ ਦੁੱਧ ਆ ਬਈ ਇਸ ਵਕਤ?
ਆਪਾਂ ਵੀ ਅੱਠ ਕਿਲੋ ਤੇ ਸ਼ਾਮ ਨੂੰ ਜੀ, ਸੱਤ ਕਿਲੋ ਘਰੇ ਕੱਢਿਆ ਜੀ।
ਠੀਕ ਆ, ਕੱਲ ਆਈ ਹੈ ਜਾਣੀ ਕਿ ਆਪ।
ਮੰਨ ਕੇ ਚੌਦਾਂ ਪੰਦਰਾਂ ਕਿਲੋ ਮੰਨੋ ਕਿ ਜੀ। ਹਾਂਜੀ ਹਾਂਜੀ
ਠੀਕ ਹੈ, ਚੌਦਾਂ ਪੰਦਰਾਂ ਕਿਲੋ ਦੇ ਲਗਭਗ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਦੂਗੀ?
ਬਾਈ ਆਪਾਂ ਚਾਰ ਪੰਜ ਦਿਨ ਖੜ ਗਈ ਤਾਂ ਕਰਮਾਂ ਵਾਲੀ ਥੱਲੇ ਵੀਹ ਕਿਲੋ ਦੁੱਧ ਚਵਾ ਦਾਂਗੇ, ਅਠਾਰਾਂ ਵੀਹ ਕਿਲੋ ਨਾਰਮਲ ਹੈ।
ਵੀਹ ਕਿਲੋ ਚਵਾ ਦਿਆਂਗੇ।
ਤੁਸੀਂ ਵੇਖ ਲਓ ਲੇਵੇ ਦੇ ਨਾਲ ਤੋਂ ਆਪ ਲੇਵਾ ਵੇਖ ਲਓ ਜੀ।
ਠੀਕ ਹੈ, ਲਓ ਵੀ ਫੇਸ ਚੈੱਕ ਕਰੋ। ਤੇ ਬਾਈ ਘਰੋਂ ਆਈ ਆ ਕਿ ਫਾਰਮ ਚੋਂ ਲਈ ਆ?
ਨਹੀਂ ਬਾਈ, ਫਾਰਮ ਚੋਂ ਲਈ। ਹਾਂਜੀ,
ਲਓ ਵੀ ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਆਹ ਵੇਖ ਸਕਦੇ ਆ ਵੀ ਇਹ ਨਿਸ਼ਾਨੀਆਂ ਫਾਰਮ ਵਾਲੀਆਂ ਵਹਿੜਾਂ ਦੀਆਂ ਹੁੰਦੀਆਂ ਦੋਸਤੋ, ਕਿਉਂਕਿ ਆਮ ਹੀ ਫਾਰਮਾਂ ਦੇ ਵਿੱਚ ਥੋੜਾ ਜਿਹਾ ਗੋਹਾ ਹੁੰਦਾ। ਥਣਾਂ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਥਣਾਂ ਦਾ ਸਾਈਜ਼, ਹੱਥੀ ਚਵਾਈ ਵਾਲਾ ਲੱਗਿਆ, ਕੋਈ ਛੋਟਾ ਨਹੀਂ। ਨਾੜਾਂ ਚੈੱਕ ਕਰੋ ਹਵਾਨੇ ਤੇ, ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ। ਤੇ ਢਾਈ ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰੋ। ਇਹ ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਫਿੱਟ ਹਵਾਨਾ।
ਬਹੁਤ ਫਿੱਟ ਹੈ, ਠੰਡੀ ਠੰਡੀ ਬਹੁਤ ਹੈ ਜੀ। ਲਓ
ਬਾਕੀ ਠੰਡੀ ਦੀ ਗੱਲ ਕਰੀਏ ਨਾ, ਕਿਆ ਬਾਤਾਂ, ਇਹੋ ਜੀ ਵਹਿੜ ਆ, ਭਾਵੇਂ ਵਿਹੜੇ 'ਚ ਬਹਿ ਕੇ ਚਵਾਈ ਕਰ ਲੈ।
ਇਹ ਬਿਨਾਂ ਬੱਚੇ ਚਲੋ ਜੀ, ਕੋਈ ਇਹਨੂੰ ਬੱਚੇ ਦਾ ਵਿਚਾਰ ਨਹੀਂ, ਥੱਲੇ ਬੱਚੀ ਛੱਡਨੀ ਆ ਬਾਈ, ਬੱਚੀ ਛੱਡਦੇ ਨਹੀਂ ਸੀ, ਪਰ ਆਪਾਂ ਬੰਨੀ ਅਗਲਾ ਤੁਹਾਨੂੰ ਪਤਾ ਵਪਾਰੀ ਤੇ ਸੌ ਵਿਚਾਰ ਕਰਦਾ ਹੈ।
ਠੀਕ ਹੈ, ਠੀਕ ਆ, ਠੀਕ ਹੈ, ਠੀਕ ਹੈ।
ਇਸ ਕਰਕੇ ਆਪਾਂ ਬੱਚਾ ਸਾਹਮਣੇ ਵਿਖਾਇਆ, ਬਾਈ ਨੇ ਤਾਂ ਬੱਚੀ ਵਿਖਾਈ ਨਹੀਂ।
ਲਓ ਵੀ ਬਾਈਆਂ ਦਾ ਭਾਵੇਂ ਦੀ ਬੱਚਾ ਵੀ ਨਾ ਛੱਡੋ ਜੀ, ਨਿਆਣਾ ਲਾਉਣ ਦੀ ਨਹੀਂ ਲੋੜ, ਇਹੋ ਜੀ ਵਹਿੜ ਆ। ਨਾੜਾਂ ਚੈੱਕ ਕਰ ਸਕਦੇ ਆ ਹਵਾਨੇ ਤੇ। ਬਈ ਗੋਪੀ, ਇੱਕ ਵਾਰੀ ਨਾ ਇਹਦਾ ਗੇੜਾ ਕਢਵਾਈ। ਕੱਦ ਕਾਠ ਜੇ ਗੱਲ ਕਰੀਏ ਨਾ ਹੀ ਬਾਹਲੀ ਛੋਟੀ ਤੇ ਨਾ ਹੀ ਬਾਹਲੀ ਵੱਡੀ, ਪੂਰਾ ਫਿੱਟ ਹਵਾਨਾ। ਫੇਸ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਫੇਸ। ਤੇ ਵੱਛੀ ਦੋਸਤੋ ਇਦੋਂ ਵੀ ਸੋਹਣੀ ਆ। ਜੇ ਗੱਲ ਕਰੀਏ ਵੱਛੀ, ਅਨੁਮਾਨ ਆ ਵੀ ਮੇਰਾ ਅਨੁਮਾਨ ਆ ਵੀ ਇਹਦੇ ਨਾਲੋਂ ਵੀ ਜ਼ਿਆਦਾ ਕੱਦ ਕਰੂਗੀ। ਦੇਖ ਸਕਦੇ ਪੂਰਾ ਫਿਟਿੰਗ ਵਾਲਾ ਹਵਾਨਾ ਦੋਸਤੋ ਕਰਮ ਵਾਲੀ ਦਾ, ਦੇਖ ਸਕਦੇ। ਤੋਰ ਲਾ ਬਈ ਗੋਪੀ। ਜੇ ਗੱਲ ਕਰੀਏ ਨਾ, ਜਿੱਡੀ ਆਪਾਂ ਕਹੀਏ ਜਰਸੀ ਆ, ਓਡਾ ਹੀ ਹਵਾਨਾ ਤਿਆਰ ਕੀਤਾ ਹੋਇਆ। ਦਸਾਂ ਦਿਨਾਂ ਦੀ ਸੂਈ ਆ ਤੇ ਦੁੱਧ ਬਾਈਆਂ ਦਾ ਪੰਜ ਚਾਰ ਦਿਨ ਆਪਣੇ ਕੋਲੇ ਖੜ ਗਈ ਤਾਂ ਵੀਹ ਕਿਲੋ ਹੀ ਚਵਾ ਦਿਆਂਗੇ।
ਜਿਹੜੇ ਹਿਸਾਬ ਨਾਲ ਖੁਰਲੀ ਨੂੰ ਭੱਜਦੀ ਆ ਬਾਈ, ਚਾਰੂ ਚੂਰੂ ਬਹੁਤ ਲੱਗਦੀ।
ਬਹੁਤ ਚਾਰੂ ਹੈ ਜੀ। ਆ ਤੁਸੀਂ ਵੇਖ ਹੀ ਲਓ, ਉਹ ਨਹੀਂ ਛੱਡਦੀ ਜੀ।
ਲਓ ਬਾਈ, ਵਾਕਿਆ ਹੀ ਦੋਸਤੋ, ਬਾਕੀ ਸੀਲ ਸਾਊ ਕਰਮ ਵਾਲੀ ਬਹੁਤ ਆ, ਦੇਖ ਸਕਦੇ ਆ।
ਠੀਕ ਹੈ, ਲਓ ਜੀ। ਹਾਂਜੀ, ਕੋਈ
ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ। ਲੈ ਚੱਲ ਬਾਈ ਗੋਪੀ, ਫੇਰ ਦੁਬਾਰੇ ਫੇਰ ਤੁਹਾਨੂੰ ਵਿਖਾ ਦਿੰਦੇ ਆ। ਸੋਹਣਾ ਕੱਦ ਕਾਠ ਆ, ਕੋਈ ਛੋਟੀ ਨਹੀਂ ਤੇ ਨਾ ਹੀ ਬਾਹਲੀ ਆਪਾਂ ਵੱਡੀ ਕਹਿ ਸਕਦੇ ਆ। ਦੂਜਾ ਸੂਆ ਸੂਈ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਢਾਈ ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਵੇ। ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਇੱਕ ਜਰਸੀ ਸੀ, ਉਹ ਤੁਹਾਨੂੰ ਵਿਖਾਤੀ ਹੈ, ਡਿਟੇਲ ਪੂਰੀ ਲੈਤੀ ਆ। ਵੱਛੀ ਤੁਹਾਨੂੰ ਦੁਬਾਰੇ ਫੇਰ ਵਿਖਾ ਦਿੰਦੇ ਆ ਦੋਸਤੋ, ਵੱਛੀ ਬਹੁਤ ਚੰਗੀ ਆ। ਤੇ ਇਹਦਾ ਬਾਈ ਕੋਈ ਸੀਮਨ ਸੂਮਨ ਦਾ ਪਤਾ ਹੈ ਕਿਹੜੇ ਸੀਮਨ ਦੀ ਹੈ ਬਾਈ ਵੱਛੀ?
ਬਾਈ ਪਤਾ ਕਰ ਦਾਂਗੇ ਆਪਾਂ, ਫਾਰਮ ਵਾਲਾ ਚੰਗਾ ਸੀਮਨ ਨਹੀਂ ਬਣਾਉਂਦਾ, ਤੁਹਾਨੂੰ ਪਤਾ ਆਪਾਂ ਐਵੇਂ ਆਪਦੇ ਕੋਲੋਂ ਬਣਾਈਏ ਜੋ ਗੱਲ ਦਾ ਸਾਲਾ ਸਵਾਦ ਨਹੀਂ ਆਉਂਦਾ।
ਠੀਕ ਹੈ, ਠੀਕ ਹੈ, ਪਤਾ ਕਰ ਦਿਆਂਗੇ।
ਹਾਂ ਪਤਾ, ਹਾਂ ਬੱਚੀ ਫਿਰ ਤੁਸੀਂ ਆਂਦੀ ਆਪਾਂ ਨੂੰ ਜੀ।
ਸਹੀ ਗੱਲ ਆ, ਸਹੀ ਗੱਲ ਆ। ਤੇ ਬਾਈ ਅੱਜ ਦੀ ਗੱਲ ਕਰੀਏ, ਇਹਦਾ ਰੇਟ ਕੀ ਕਰ ਦਿਆਂਗੇ ਫਿਰ ਅੱਜ? ਲੈਣ ਦੇਣ ਜਾਂ ਹੀ ਦੱਸ ਦੀ।
ਇਹਦਾ ਬਈ ਕੋਈ ਅੱਸੀ ਪਚਾਸੀ, ਕੋਈ ਨੱਬੇ ਨਹੀਂਗਾ, ਬਹੱਤਰ ਹਜ਼ਾਰ ਹੈ ਜਾਇਜ਼ ਹੀ ਰੇਟ।
ਠੀਕ, ਬਹੱਤਰ ਹਜ਼ਾਰ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਮਾਨਤਾ ਕਰ।
ਠੀਕ ਆ,
ਆਪਾਂ ਜਿੰਨੀਆਂ ਵੀਡੀਓ ਪਾਈਆਂ ਜੀ, ਆਪਣਾ ਘੰਟੇ ਦੋ ਘੰਟੇ ਬਾਅਦ ਸੌਦਾ ਹੋ ਜਾਂਦਾ।
ਠੀਕ ਆ। ਲਓ ਵੀ, ਵਾਹ, ਸਹੀ ਗੱਲ ਆ ਵਾਕਿਆ ਹੀ ਦੋਸਤੋ।
ਤੈਨੂੰ ਪਤਾ ਕਿੰਨੀਆਂ ਵੀਡੀਓ ਪਾਤੀਆਂ ਜੀ। ਹਾਂ, ਆਪਣੇ ਕੋਲ ਜਰਸੀਆਂ ਥੋੜ੍ਹੀਆਂ ਵੱਧ ਆਉਂਦੀਆਂ ਜੀ, ਡਿਮਾਂਡ ਵੀ ਵੱਧ ਆ ਜੀ।
ਠੀਕ ਹੈ, ਵਾਕਈ ਦੋਸਤੋ ਜਦੋਂ ਬਾਈ ਕੋਲ ਆਈਦਾ ਰੇਟ ਵਾਕਈ ਜਾਇਜ਼ ਹੁੰਦੇ ਆ ਤੇ ਟਾਈਮ ਵੀ ਬਾਈ ਦੱਸਦਾ ਹੁੰਦਾ ਵੀ ਵਾਕਈ ਘੰਟਾ ਅੱਧਾ ਘੰਟਾ ਹੀ ਲੱਗਦਾ, ਫੋਨ ਤੇ ਹੀ ਸੌਦਾ ਹੋ ਜਾਂਦਾ। ਇਸੇ ਕਰਕੇ ਦੋਸਤੋ ਰੂਟੀਨ 'ਚ ਹੀ ਬਾਈ ਕੋਲੇ ਨਾ ਜਰਸੀਆਂ ਜ਼ਿਆਦੇ ਆਉਂਦੀਆਂ, ਕਿਉਂਕਿ ਮੰਗ ਹੀ ਬਾਹਲੀ ਰਹਿੰਦੀ ਆ ਬਾਈਆਂ ਦਾ ਜਰਸੀਆਂ ਦੀ। ਬਾਕੀ ਸੂਈ ਸਵਾਈ ਆ, ਕੋਈ ਦੋਸਤੋ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਇੱਥੇ ਦੋ ਟਾਈਮ ਚੋ ਕੇ ਲੈ ਜਾਓ ਜੀ। ਪੰਦਰਾਂ ਕਿਲੋ ਦੁੱਧ ਬਾਈਆਂ ਦਾ ਲਗਭਗ ਹੋਊਗਾ। ਜਿਹੜੇ ਵੀਰ ਦੇ ਪਸੰਦ ਆ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਪਿੰਡ ਵਿੜੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।